ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਇਹਨੂੰ ਮੋਗਾ ਹੀ। ਚਾਰ ਵਹਿੜਾਂ ਵਿਖਾਉਣੀਆਂ, ਇੱਕ ਡੱਬੀ ਵਹਿੜ, ਦੋ ਜਰਸੀ ਵਹਿੜ, ਦੋ ਜਰਸੀਆਂ ਤੇ ਇੱਕ ਪਰੇ ਖੜੀ ਹੈ ਕਾਫੀ ਬਲੈਕ ਕਲਰ ਜਿਹਾ। ਚਾਰ ਨਗ ਸੇਲ ਹੈ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ। ਜੇ ਕੋਈ ਜਰਸੀਆਂ ਲੈਣ ਦਾ ਚਾਹਵਾਨ ਆ, ਦੋ ਨਗ ਜਰਸੀਆਂ ਦੇ ਆ, ਸੋਹਣੇ ਮੂੰਹ ਮੱਥੇ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
7901755663।
ਚਾਰ ਨਗ ਗੁਰਦਿੱਤ?
ਹਾਂ, ਚਾਰ ਆ ਜੀ।
ਇਹ ਤੋਂ ਕਰ ਸ਼ੁਰੂ।
ਇਹ ਦੂਜਾ ਸੂਆ, ਛੇ ਦੰਦ ਵਹਿੜ ਆ ਜੀ।
ਛਿੱਗੀ?
ਹਾਂਜੀ, ਇਹਦੇ ਦਿਨ ਪਏ ਆ 7।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਜਦੋਂ ਲਈ ਆ, ਹਰੇਕ ਹੀ 20 ਕਿਲੋ ਕਹਿ ਕੇ ਦਿੰਦਾ, ਘੱਟ ਕੋਈ ਨਹੀਂ ਕਹਿੰਦਾ।
ਠੀਕ ਹੈ।
ਜਿਹੜੇ ਹਿਸਾਬ ਨਾਲ ਕੱਦ ਕਾਠ ਆ, ਹੋ ਸਕਦਾ ਦਿੱਤਾ ਵੀ ਹੋਵੇ, ਪਰ 17 18 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ।
ਸਹੀ ਹੈ।
ਭਾਰ ਪਿੱਛੇ ਦੀ ਤਾਂ ਥਣਾਂ ਦੀ ਗਰੰਟੀ।
ਭਾਰ ਦੀ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊ। ਤੁਹਾਡੇ ਘਰੇ ਤੁਹਾਨੂੰ 19 21 ਹੋ ਜੇ, ਉਹਦੀ ਬਾਈ ਦੀ ਗਾਰੰਟੀ ਆ। ਤੁਹਾਡੇ ਘਰੇ ਜਾਂਦੀ ਭਾਰ ਕੱਢ ਜੇ, ਉਹਦੀ ਬਾਈ ਦੀ ਗਾਰੰਟੀ ਆ। ਹਫਤੇ ਦੀ ਕੱਚੀ ਆ। ਬਾਈ ਕਹਿੰਦਾ ਜਿਹਤੋਂ ਲਈ ਦੀ ਹਰੇਕ ਹੀ ਅਗਲਾ 20 ਕਿਲੋ ਕਹਿ ਜਾਂਦਾ, 17 18 ਮੰਨ ਕੇ ਲਈ ਆ। ਕੱਦ 'ਚ ਵੱਡੀ ਆ।
ਵੱਡੀ ਬਹੁਤ ਆ ਵਹਿੜ।
ਹਾਂ, ਕੱਦ 'ਚ ਵੱਡੀ ਆ। ਆਹ ਵਲ ਢਿੱਲਾਂ ਕੱਢ ਕੇ ਸੂਗੀ, ਹਫਤੇ ਦੇ ਅੰਦਰ ਬਾਹਰ ਸੂਪੂ, ਹੋ ਸਕਦਾ 25 ਦਿਨੀ ਸੂਪੇ।
ਪਰ ਵਹਿੜ ਕੱਦ ਬਈ 5 ਫੁੱਟ ਹੋਊ, ਕੋਈ ਮਿਣ ਕੇ ਭਾਵੇਂ ਫੀਤਾ ਲੈ ਕੇ ਮਿਣ ਲਿਆ ਇਹ।
ਬਾਈ ਕਹਿੰਦਾ ਭਾਵੇਂ ਫੀਤਾ ਲੈ ਕੇ ਆ ਜੇ ਕੋਈ, 5 ਫੁੱਟ ਕੱਦ ਹੋਊ, ਮੂੰਹ ਤੋਂ 6 ਦੰਦ ਆ, ਛਿੱਗੀ ਵਹਿੜ।
ਵਿਖਾ ਦੇ ਬਈ, ਆ ਜਾ।
ਲਓ ਜੀ, ਥਣ ਵੇਖ ਲਓ ਨੇੜ ਤੋਂ।
ਆ ਥਣਾਂ ਦੇ ਵਿਚਾਲੇ ਇੱਕ ਫੋਟ ਆ ਬਾਈ, ਇਹ ਚੱਲਦੀ ਨਹੀਂ, ਕੋਈ ਮੂੰਹ ਵੀ ਹੈ ਨਹੀਂ।
ਹਾਂ,
ਜੇ ਇਹਦੇ ਮੂੰਹ ਵੀ ਹੋਵੇ ਆਪਾਂ ਗਾਂ ਮੁਫਤ ਦੇ ਦਾਂਗੇ।
ਠੀਕ ਆ।
ਹਾਂ,
ਆ ਬੁੱਬੀ ਜੀ ਹੈਗੀ ਦੋਵਾਂ ਥਣਾਂ ਦੇ ਵਿਚਾਲੇ ਬਹਿਣੀ ਵਾਲੇ ਪਾਸੇ।
ਉਹ ਐਡੀ ਆ, ਦੂਜੇ ਐਡੇ ਐਡੇ ਆ।
ਹਾਂ, ਬਾਈ ਕਹਿੰਦਾ ਚੱਲਦੀ ਨਹੀਂ, ਜੇ ਉਹਦੇ ਮੂੰਹ ਵੀ ਹੋਵੇ ਗਾਂ ਬਾਈ ਕਹਿੰਦਾ ਫ੍ਰੀ ਦੇ ਦਿਆਂਗੇ।
ਆਪਾਂ ਗਾਂ ਫ੍ਰੀ ਦੇਵਾਂਗੇ ਜਮਾ। ਅਗਲਾ ਸਮਾ ਕੇ ਵਿਖਾ ਦੇ ਯਾਰ ਵੀ ਸਿਮ ਗਈ।
ਹਾਂ, ਬਾਈ ਕਹਿੰਦਾ ਉਹਦੇ ਵਿੱਚੋਂ ਅਗਲਾ ਤੌਂਕਾ ਦੁੱਧ ਦਾ ਕੱਢ ਕੇ ਵਿਖਾ ਦੇ ਕਿ ਸਿਮਦੀ ਆ। ਧਾਰ ਵੱਜਣ ਦੀ ਤਾਂ ਦੂਰ ਦੀ ਗੱਲ ਰਹਿ ਗਈ, ਸਿਮਦੀ ਵਿਖਾ ਦੇ, ਕੱਲਾ ਤੌਂਕਾ ਵਿਖਾ ਦੇ, ਗਾਂ ਫ੍ਰੀ ਦੇ ਦੂੰ ਬਾਈ ਕਹਿੰਦਾ। ਫੇਰ ਤਾਂ ਯਾਰ ਸਹੀ ਆ। ਦੁੱਧ 17 18 ਮੰਨ ਕੇ ਕੋਈ ਵੀ ਸੌਦਾ ਕਰ ਲੇ।
ਦੁੱਧ ਤਾਂ ਬਾਈ ਵੈੜ 20 22 ਕਿਲੋ ਵੀ ਪਿਆ ਦੋ, ਏਡੀ ਵੈੜ ਕਿਹੜਾ ਵੀ ਯਾਰ ਛੋਟੀ ਆ, ਲੈ ਵਿਖਾ ਹੈ ਕਿੱਡੀ ਆ ਇਹ।
ਹਾਂ, ਵੈੜ ਵੱਡੀ ਇਹ ਚ ਤਾਂ ਕੋਈ ਸ਼ੱਕ ਨਹੀਂ। ਬਾਕੀ ਹੁਣ ਤਾਂ ਰੁੱਤ ਵਧੀਆ ਆ ਗਈ ਆ, ਸਿਆਲੋ ਸਿਆਲ ਨਜ਼ਾਰੇ ਦੇ ਦੂ ਦੁੱਧ ਦੇ।
ਲੇਵਾ ਵੇਖ ਕਿੰਨਾ ਫਿੱਟ ਫਿੱਟ ਆ।
ਫਿੱਟ ਫਿੱਟ ਲੇਵਾ, ਫਿਟਿੰਗ ਵਾਲਾ, ਠੋਸ ਨਿੱਗਰ। ਕਿੰਨੇ ਦੀ ਕਰ ਤੇ
ਮੁੱਲ ਕਰਾਉਣਾ ਤਾਂ ਏਡੀ ਗਾਂ ਦਾ ਆਪਣਾ 65,000 ਕਰਾ ਵੀ 60,000 ਚੋਂ ਮਾਣ ਤਾਨ ਕਰਦਾ।
ਮੁੱਲ ਭਾਵਾਂ ਬਾਈ ਕਹਿੰਦਾ 65,000 ਕਰਾ ਲਓ, 60 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ ਛੋੜ ਛੱਪਾ। 6 ਦੰਦ, ਛਿੱਗੀ ਵੈੜ, ਪੂਰੇ ਵੱਡੇ ਕੱਦ ਵਾਲੀ, ਫੁੱਟ ਜੀ ਹੈਗੀ ਹੈ। ਤੇ ਬਾਈ ਕਹਿੰਦਾ ਜੇ ਉਹ ਚੋਂ ਤੌਂਕਾ ਵੀ ਦੁੱਧ ਆ ਜੇ, ਗਾਂ ਫ੍ਰੀ ਦੇ ਦੂੰ, ਇੰਨੀ ਗਾਰੰਟੀ ਆ ਬਾਈ ਕਹਿੰਦਾ। 2 ਨੰਬਰ ਤੇ ਆ।
ਆ ਜਰਸੀ ਆ ਜੀ, ਇਹ ਵੀ ਦੂਜਾ ਸੂਆ ਵੈੜ ਸੂੰਦੀ ਆ, ਕੱਦ 'ਚ ਇਹ ਵੀ ਵੱਡੀ ਆ, ਦੁੱਧ ਦੇ ਦੂ 16-17 ਕਿਲੋ।
ਕਿੰਨਾ ਕੁ ਦੁੱਧ ਦੇ ਦੂ? ਠੀਕ ਹੈ, ਦਿਨ ਕਿੰਨੇ ਲੈ ਜੂ?
ਹਾਂ, ਦਿਨ ਬਾਅਦ 5-4 ਕੱਢਦੀ ਆ, 7 ਦੱਸਿਆ, 5-4 ਦਿਨ 2-4 ਦਿਨ ਪਹਿਲਾਂ ਹੀ ਸੂ ਪੈਂਦੇ ਆ।
ਕੱਢ ਬਾਹਰ ਨੂੰ।
ਹੁਣ ਤਾਂ ਭਰਾਵਾ ਜਦੋਂ ਜਾਣ ਆਉਂਦੇ ਇੱਕ ਥਾਂ ਤੋਂ ਦੂਜੀ ਥਾਂ ਸੂ ਪੈਂਦੇ ਆ।
ਹਾਂ, ਇਹ ਵੀ ਗੱਲ ਸਹੀ ਆ। ਇੱਕ ਥਾਂ ਤੋਂ ਜਦੋਂ ਦੂਜੀ ਥਾਂ ਤੇ ਪਸ਼ੂ ਗੱਡੀ 'ਚ ਆਉਂਦਾ ਜਾਂਦਾ, ਛਲਕਿਆ ਜਾਂਦਾ, ਤੇ 2 ਦਿਨ ਪਹਿਲਾਂ ਵੀ ਸੂ ਪੈਂਦਾ ਜਾਨਵਰ। ਜਰਸੀਆਂ ਦੇ ਮੁਕਾਬਲੇ ਵੱਡਾ ਕੱਦ ਆ, ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਕੋਈ ਨਿੱਕੀ ਗੋਡੀ ਕੀ ਜਿੱਡੀ ਜਰਸੀ ਨਾ ਮੰਨੇ, ਜਰਸੀਆਂ ਦੇ ਮੁਕਾਬਲੇ ਕੱਦ ਵੱਡਾ। ਜਿਨ੍ਹਾਂ ਤੋਂ ਲਈ ਉਹ ਕਹਿੰਦੇ ਹਫਤੇ ਦੀ ਕੱਚੀ ਆ, ਕੱਲ ਦੀ ਆਈ ਆ, 6 ਦਿਨ ਪਏ ਆ, ਤੇ ਦਿਨ ਬਾਈ ਕਹਿੰਦਾ 2 ਪਹਿਲਾਂ ਹੀ ਸੂ ਪੈਣਾ ਨੇ।
ਕੱਦ ਫੁੱਲ ਵੱਡਾ ਹੀ, ਛੋਟੀ ਨਾ ਸਮਝ ਕੇ ਕੋਈ ਆ।
ਹਾਂ, ਥਣ ਚਾਰ ਹੀ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਜਰਸੀ ਬਰੀਡ ਦੀ, ਸੋਹਣੇ ਮੂੰਹ ਮੱਥੇ ਦੀ, ਦੂਜਾ ਸੂਆ, ਜਰਸੀ ਬਰੀਡ ਦੀ ਵੱਛੀ, ਬੁੱਥੀ ਬਾਥੀ ਪੂਰੀ ਸੋਹਣੀ ਆ।
ਹੁਣ ਦੁੱਧ ਤਾਂ ਤੂੰ ਯਕੀਨ ਨਹੀਂ ਮੰਨੇ, ਇਹਦਾ ਵੀ 18-19 ਲੀਟਰ ਦੱਸ ਕੇ ਦਿੱਤੀ ਬੰਦਿਆਂ ਨੇ, ਪਰ ਆਪਾਂ ਯਾਰ ਘੱਟ ਦੱਸੋ ਵੱਧ ਨਾ।
ਅੱਛਾ,
ਲੈ ਬਣੂ ਬਹੁਤ ਵੈੜ, ਚਾਰ ਹੀ ਥਾਣਾ,
ਹਾਂ ਸਹੀ ਆ। ਗੱਠ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਚਾਰ ਹੀ ਥਣ ਆ। ਗੁਰਦਿੱਤ ਕਹਿੰਦਾ 18-19 ਕਿਲੋ ਦੁੱਧ ਦੱਸ ਕੇ ਦਿੱਤੀ ਆ, ਪਰ ਬਾਈ ਕਹਿੰਦਾ ਆਪਾਂ ਘੱਟ ਹੀ ਕਹਿੰਦੇ ਆ। ਵਧੀਆ ਗੱਲ ਆ।
ਫੁੱਲ ਸੁਨੱਖੀ ਵੱਛੀ ਆ ਜਮਾਂ, ਫੁੱਲ ਵੱਡੀ ਆ, ਛੋਟੀ ਨਹੀਂ।
ਹਾਂ ਹਾਂ ਹਾਂ, ਗੁਰਦਿੱਤ ਵਾਂਗੂ ਸੋਹਣੇ ਮੂੰਹ ਮੱਥੇ ਦੀ ਆ, ਦੂਜਾ ਸੂਆ, ਜਰਸੀ ਬਰੀਡ ਦੀ, ਬਦਾਮੀ ਰੰਗ ਦੀ ਵੱਛੀ, ਦੁੱਧ 16-17 ਮੰਨ ਕੇ ਗੁਰਦਿੱਤ ਕਹਿੰਦਾ ਕੋਈ ਸੌਦਾ ਕਰ ਲਿਆ। ਅਗਲੇ ਨੇ ਤਾਂ ਆਪਾਂ ਨੂੰ 18-19 ਕਿਹਾ, ਤੁਸੀਂ 2 ਕਿਲੋ ਘੱਟ ਮੰਨ ਕੇ ਸੌਦਾ ਕਰੋ।
ਵੈੜ ਦੀ ਬਰੀਡ ਬਹੁਤ ਆ।
ਹਾਂ, ਵੈੜ ਸੋਹਣੀ ਆ। ਕਿੰਨੇ ਦੀ ਗੁਰਦਿੱਤ ਏ?
ਇਹ ਵੀ ਅੱਜ 60 ਦੀ ਰੱਖੂ, ਮੁੱਲ ਤਾਂ ਇਹਦਾ ਬਾਹਰ ਸੀ ਭਰਾਵਾ।
ਮੁੱਲ ਇਹਦਾ 62 ਆ, ਇਹ ਵੀ ਗੁਰਦਿੱਤ ਕਹਿੰਦਾ ਅੱਜ 60 ਦੀ ਦੇ ਦਿਆਂਗੇ।
ਚਾ ਵੈੜ ਬਹੁਤ ਚੰਗੀ ਆ, ਦੁੱਧ ਭਲਾ 20 ਲੀਟਰ ਚੋਲੇ ਬੰਦਾ ਕੋਈ ਸੇਵਾ ਵਾਲਾ ਹੋਵੇ।
ਠੀਕ ਹੈ।
ਪਿੱਠ ਪੁੜੇ ਦੀ ਬਹੁਤ ਸਾਫ਼ ਆ, ਸਾਰੀ ਵੱਡੀ ਆ।
ਕੱਦ ਵਾਲੀ ਜਰਸੀ, ਇਹ ਚ ਕੋਈ ਸ਼ੱਕ ਨਹੀਂ, ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਹੈ, ਵਾਰ-ਵਾਰ ਕਹਿ ਰਿਹਾ ਇਹ ਗੱਲ ਮੈਂ। ਅੱਗੇ ਇੱਕ ਝੁੰਗੀ ਆ ਗਈ,
ਝੁੰਗੀ ਵੀ ਵੱਡੀ ਹੋਈ ਆ, ਝੁੰਗੀ ਵੈੜ ਵੀ ਵੱਡੀ ਆ।
ਕਿੰਨਾ ਕੁ ਦੁੱਧ ਦੇ ਦੂ?
ਇਹ ਵੀ ਬਈ 17-18 ਲੀਟਰ ਵਾਲੀ ਵੈੜ ਆ, ਬਹੁਤ ਜ਼ਿਆਦਾ ਬਰੀਡ ਵਾਲੀ ਇਹ ਵੀ।
ਸਵਾ।
ਲੈ ਆਈਂ ਬਹਿ ਜਾ,
ਇਹ ਵੀ ਬਾਈ ਕਹਿੰਦਾ 17-18 ਪਿਆ ਜੂ, ਭਾਵੇਂ ਹੀ ਬਹਿ ਜੇ ਅਗਲਾ।
ਚੱਕ ਰੱਸਾ ਉੱਤੇ ਆ ਤੇ ਮੈਂ ਗਾਂ ਦੇ ਥੱਲੇ ਆ।
ਲਓ ਜੀ, ਹਾਂ,
ਲੈ
ਰੱਸਾ ਗੁਰਦਿੱਤ ਕਹਿੰਦਾ ਉੱਤੇ ਆ ਤੇ ਗੁਰਦਿੱਤ ਕਹਿੰਦਾ ਮੈਂ ਗਾਂ ਦੇ ਥੱਲੇ ਆ।
ਐ ਚੀੜ ਆਊ ਚਾਰੇ ਥਣਾਂ ਚ, ਲੈ
ਹਾਂ, ਸਹਿਤ ਮਾਰਦੀ, ਮਖਿਆਲ ਮਾਰਦੀ ਆ।
ਜਮਾਂ ਐਨ ਮਖਿਆਲ ਹੋਊ ਜਮਾਂ,
ਹਾਂ, ਜਮਾ ਮਖਿਆਲ ਆਹ ਵੇਖੋ।
ਐਨ ਥਣਾਂ ਦੀ ਗਾਰੰਟੀ ਹੋਊ ਜਮਾਂ ਚਾਰਾਂ ਦੀ।
ਖੱਟਾ ਸਹਿਤ ਜਮਾ। ਹਾਂ, ਚਾਰਾਂ ਥਣਾਂ ਦੀ ਗਾਰੰਟੀ, ਉਹ ਮਖਿਆਲ ਮਾਰਦੀ ਆ। 17-18 ਹੀ ਮੰਨ ਕੇ ਦੁੱਧ ਬਾਈ ਕਹਿੰਦਾ ਅਗਲਾ ਇਹਦਾ ਸੌਦਾ ਕਰ ਲੇ। ਜਿੰਦ ਜਾਨ ਇਹ ਵੱਛੀ ਜੀ ਵੀ ਪੂਰੀ ਐ। ਦੋਵੇਂ ਜਰਸੀਆਂ ਕੱਦ ਵਾਲੀਆਂ, ਜੇ ਕੋਈ ਵੱਡੇ ਕੱਦ ਵਾਲੀਆਂ ਜਰਸੀਆਂ ਲੈਣ ਦਾ ਚਾਹਵਾਨ ਹੋਵੇ। ਝੋਲ ਝੂਲ ਬਹੁਤ ਆ, ਲੇਵਾ ਲਾਊ ਬਹੁਤ। ਇਹ 2 ਨੰਬਰ ਵੈੜ ਨੂੰ ਵੀ ਲੇਵਾ ਵੱਡਾ ਤਿਆਰ ਕਰੂਗੀ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ। ਆਰਾਂ ਦੀ ਬਹੁਤ ਚੰਗੀ ਆ, ਉੱਪਰੋਂ ਚੌੜਾ ਹਵਾਨਾ ਸਟਾਰਟ ਹੁੰਦਾ।
ਯਾਰ 2 ਨੰਬਰ ਨਾਲੋਂ ਕਈ ਗੁਣਾ ਵੱਛੀ ਚੰਗੀ ਆ, ਜੇ ਇੱਥੇ ਆ ਕੇ ਕੋਈ ਵੇਖ ਲੇ।
ਕਿੰਨੇ ਦੀ?
55 ਦੀ।
ਲਓ ਜੀ 55 ਦੀ। ਇਹਦਾ ਮੁੱਲ ਘੱਟ, ਹਾਂ, ਸਿੰਗਾਂ ਸਦਕਾ।
ਸਿੰਘਾਂ ਦਾ ਫਰਕ ਆ।
2 ਨੰਬਰ ਵੱਛੀ ਨਾਲੋਂ 3 ਨੰਬਰ ਜਰਸੀ ਆਰਾ 'ਚ ਵੱਧ ਚੰਗੀ ਆ, ਪਰ ਉਹੀ ਗੱਲ ਆ ਕਿ ਇਹਦੇ ਸਿੰਗਾਂ ਦੀ ਝੁੰਗੀ ਆ।
ਸਿੰਘ ਵੀ ਬਾਈ ਕਿਹੜਾ ਭੈੜੇ ਲੱਗਦੇ ਆ, ਬਹੁਤ ਸੋਹਣੇ ਸਿੰਘ ਆ ਯਾਰ। ਲੈ ਥੱਲੇ ਜਿਹਨੂੰ ਸਿੰਘ ਆ, ਜੇ ਬਣਾਉਣੇ ਹੁਣ ਬਣ ਜਾਣੇ।
ਹਾਂ ਹਾਂ, ਥੱਲੇ ਜਿਹਨੂੰ ਸਿੰਗ ਆ ਬਣਾਉਣੇ ਹੁਣ ਤਾਂ ਆਹ ਵੇਖ ਆ ਤੁਹਾਨੂੰ ਮੋਟੇ ਜੇ ਦੀਂਦੇ, ਇਹ ਪਤਲੇ ਹੋ ਜਾਣਗੇ ਤੇ ਮੂਹਰੋਂ ਕੱਟੇ ਵੀ ਜਾਣਗੇ ਜੇ ਬਣਾਉਣੇ ਹੋਏ। ਜੇ ਨਹੀਂ ਕਿਸੇ ਨੇ ਬਣਾਉਣੇ ਤਾਂ ਕੋਈ ਚੱਕਰ ਨਹੀਂ।
ਕੱਦ ਚ ਇੱਕੋ ਜਿਹੀਆਂ ਭਲਾ ਦੂਰੋਂ ਵਿਖਾ ਦੇ, ਵੱਡੀਆਂ।
ਹਾਂ, 55 ਦੀ ਦੁੱਧ ਓਨਾ ਹੀ ਪਿਆ ਦੇਣਾ। ਲੇਵਾ 2 ਨੰਬਰ ਨੂੰ 3 ਨੰਬਰ ਵੱਧ ਤਿਆਰ ਕਰੂ, ਦੁੱਧ ਅੱਗੇ ਤੁਹਾਡੀ ਸੇਵਾ ਦਾ, ਪਰ ਸਿੰਗ ਕਰਕੇ ਮੁੱਲ 5000 ਘੱਟ ਹੈ। ਅੱਗੇ ਆ ਜਾ ਮੱਖਣਾ 4 ਨੰਬਰ ਤੇ।
ਇਹ ਪਲੂਣ ਵਹਿੜ ਆ ਜੀ।
ਪਹਿਲਣ,
ਹਾਂਜੀ, ਫੁੱਲ ਵੱਡੀ।
ਕਿੰਨਾ ਕੁ ਦੁੱਧ ਕੱਢੂ?
ਦੁੱਧ 18-19 ਲੀਟਰ ਪਿਆ ਜੀ ਬਾਈ।
ਚੰਗੀ ਆ ਵੱਛੀ ਹੈ ਨਾ ਇਹ ਵੀ। ਪਹਿਲਣ ਵੱਛੀ 18 ਪਿਆ ਜੇ 19 ਪਿਆ ਜੇ, ਗੁਰਦਿੱਤ ਕਹਿੰਦਾ ਇੰਨਾ ਦੁੱਧ ਪਿਆ। ਯਾਰ ਚਾਰ ਜਾਨਵਰ ਆ, ਰੰਗ ਚਾਰਾਂ ਦੇ ਅੱਡੋ ਅੱਡੀ ਆ, ਦੋਵਾਂ ਦੇ ਬਦਾਮੀ ਆ ਤੇ ਦੁੱਧ ਸੇਮ ਹੀ ਪਿਆ ਦੇਣਾ ਸਾਰੀਆਂ ਵਹਿੜਾਂ ਨੇ, ਕਿਉਂਕਿ ਵਹਿੜਾਂ ਸਾਰੀਆਂ ਹੀ ਕੱਦ ਵਾਲੀਆਂ।
ਹੈ ਚਾਰ ਆ ਪਰ ਚਾਰੇ ਕੋਕੇ ਹੀ ਆ।
ਹਾਂ
ਆ ਵੱਛੀ ਦਾ ਕੋਈ ਮੁੱਲ ਨਹੀਂ ਜਿੱਦਾਂ ਤਿਆਰ ਹੋ ਗਈ ਬਾਈ।
ਹਾਂ, ਗੋਲੇ ਵਰਗੀ ਵੱਛੀ ਆ, ਪੂਰੀ ਚੰਗੀ ਰਾਜੀ ਭਾਰੀ ਵੱਡੇ ਕੱਦ ਵਾਲੀ ਪਹਿਲਣ ਵੱਛੀ ਤੇ ਵਧੀਆ 5-7 ਸੂਏ ਦੁੱਧ ਪਿਆਊਗੀ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਐ, ਕ੍ਰੋਸ ਜਿਹਾ ਅੰਗ ਹੈ, ਫੈਟ ਫੂਡ ਵਧੀਆ ਆ ਜੂਗੀ। ਦੁੱਧ 17 18 17 18 ਬਾਈ ਕਹਿੰਦਾ ਖੁੱਲਾ ਪਿਆ। ਦਿਨ ਕਿੰਨੇ ਪਏ ਆ?
ਲੈ ਵਿਖਾ ਦੇ, ਲੈ ਆਈ ਵਿਖਾ ਦੇ। 8 ਦਿਨ ਪਏ।
8 ਦਿਨ ਪਏ ਆ ਇਹਦੇ ਅੱਜ ਲਿਖਤ ਮੁਤਾਬਕ। ਮੇਰੇ ਹਿਸਾਬ ਨਾਲ ਲੱਗਦਾ ਕੋਈ ਦਿਹਾੜੀ ਡੰਗ ਪਹਿਲਾਂ ਹੀ ਸੂਪੂਗੀ, ਇੰਨੇ ਦਿਨ ਨਹੀਂ ਲੈਂਦੀ, ਹਫਤੇ ਦੇ ਆਸੇ-ਪਾਸੇ ਸੂਪੂਗੀ। ਬਾਕੀ ਚਲੋ ਪਤਾ ਨਹੀਂ ਹੁੰਦਾ, ਜਾਨਵਰ ਇੱਕ ਅੱਧਾ ਦਿਨ ਵੱਧ ਵੀ ਲੈ ਸਕਦਾ। ਵਧੀਆ ਗੱਲ ਆ, ਵੱਧ ਲੈ ਗਿਆ ਤਾਂ ਪੂਰਾ ਚੰਗਾ ਬਣ ਕੇ ਸੂਪੂ।
ਇਹਦਾ ਮੁੱਲ ਰਹਿ ਗਿਆ ਬਾਈ।
ਇਹਦਾ ਮੁੱਲ ਰਹਿ ਗਿਆ ਕਿੰਨੇ ਦੀ?
ਹਾਂਜੀ, ਇਹ ਵੱਛੀ ਕੱਚੀ ਕੱਚੀ ਅੱਜ 62,000 ਦੀ ਦੇਵਾਂਗੇ।
ਕੱਚੀ ਕੱਚੀ ਬਾਈ ਕਹਿੰਦਾ ਅੱਜ 62,000 ਦੀ ਦੇ ਦਿਆਂਗੇ। ਦੁੱਧ 18 19 18 19 ਬਾਈ ਕਹਿੰਦਾ ਗਾਰੰਟੀ ਆ, ਖੁੱਲਾ ਪਿਆਊ। ਪਹਿਲਣ ਵੱਛੀ ਆ, ਰਾਜੀ ਆ, ਵੱਡੇ ਕੱਦ ਵਾਲੀ ਆ। ਯਾਰ ਜਾਨਵਰ ਗੁਰਦਿੱਤ ਦੇ ਚੰਗੇ ਯਾਰ, ਚਾਰ ਜਾਨਵਰ ਆ, ਜਿਹੜੀ ਵੀ ਤੁਹਾਡੇ ਮਨ ਨੂੰ ਲੱਗਦੀ ਆ ਉਹੀ ਅਗਲਾ ਆ ਜੇ ਤੇ ਲੈ ਜੇ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।